Nasihat Today ਵੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਦੇ ਜਿਹੜੇ ਪ੍ਰਾਚੀਨ ਮੰਦਿਰ ਡਾਲੀਆਣਾ ਮੰਦਿਰ ਵਿਖੇ ਜਾਗਰਣ ਕਰਵਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਪਹਿਲਾਂ ਸ਼੍ਰੀ ਰਮਾਇਣ ਦੇ ਜਿਹੜੇ ਪਾਠ ਧਰਾਏ ਸੀ, ਉਹਦੇ ਭੋਗ ਪਾਏ ਗਏ। ਉਸ ਉਪਰੰਤ ਹੁਣ ਦੁਪਹਿਰ ਵੇਲੇ ਜਿਹੜੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਇਹ ਵੱਖ-ਵੱਖ ਸ਼ਹਿਰ ਦੇ ਹਿੱਸਿਆਂ ਤੋਂ ਹੁੰਦੀ ਇਹ ਮੰਦਿਰ ਡਾਲੀਆਣਾ ਵਿਖੇ ਸਮਾਪਤ ਹੋਵੇਗੀ। ਆਓ ਲੰਗਰ ਧਾਮ ਕਮੇਟੀ ਦੇ ਪ੍ਰਧਾਨ ਸੁਖਦੇਵ ਰਾਜ ਜੀ ਨਾਲ ਗੱਲਬਾਤ ਕਰਦੇ ਹਾਂ।
ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਅਤੇ ਨਵ ਮੰਦਰ ਨਿਰਮਾਣ ਮਾਂ ਛਿੰਨਮਸਤਕਾ ਅੰਨਪੂਰਨਾ ਬਾਲਾ ਲੰਗਰ ਕਮੇਟੀ ਦੇ ਵੱਲੋਂ ਅੱਜ 14ਵਾਂ ਸਾਲਾਨਾ ਜਾਗਰਣ ਮੰਦਰ ਡਾਲੀਆਣੇ 6 ਅਪ੍ਰੈਲ ਦਿਨ ਸ਼ਨੀਵਾਰ ਅੱਜ ਦੇ ਦਿਨ ਨੂੰ ਬੜੀ ਸ਼ਰਧਾ ਧੂਮਧਾਮ ਨਾਲ ਕਰਾਇਆ ਰਿਹਾ ਜੀ। ਇਸ ਜਾਗਰਣ ਦੇ ਵਿੱਚ ਸ਼ਹਿਰ ਵਾਸੀਆਂ ਬਹੁਤ ਵੱਡਾ ਸਹਿਯੋਗ ਆ, ਜੋ ਕਿ ਸਾਡੇ ਹਰ ਵੇਲੇ ਨਾਲ ਖਲੋਂਦੇ ਨੇ। ਇਸ ਜਾਗਰਣ ਦੇ ਮੁੱਖ ਮਹਿਮਾਨ ਮਾਂ ਚਿੰਤਪੁਰਨੀ ਜੋਤੀ ਸਰੂਪ ਹੋਣਗੇ, ਜੋ ਆਈਆਂ ਸੰਗਤਾਂ ਨਿਹਾਲ ਕਰਨਗੇ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਲੈਣ ਵਾਸਤੇ ਸਾਰਾ ਪਰਿਵਾਰ ਇੱਥੇ ਪਹੁੰਚੋ। ਆਂਢ ਵੀ ਆਓ, ਗੁਆਂਢ ਵੀ ਆਓ, ਰਿਸ਼ਤੇਦਾਰਾਂ ਤੇ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਇਹ ਜੋ ਜਾਗਰਣ ਹੋ ਰਿਹਾ ਹੈ, ਇਹ ਭਗਵਤੀ ਮਾਂ ਦੀ ਕਿਰਪਾ ਦੇ ਨਾਲ, ਬਾਬਾ ਬ੍ਰਹਮਗਿਰੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਹੋ ਰਿਹਾ ਹੈ ਅਤੇ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਇਹ ਜੋ ਲੰਗਰ ਕਮੇਟੀ ਹੈ, ਮਾਂ ਛਿੰਨਮਸਤਿਕਾ ਅੰਨਪੂਰਨਾ ਬਾਲਾ ਜੀ ਲੰਗਰ ਕਮੇਟੀ, ਇਹਨਾਂ ਦਾ ਇੱਕ ਪ੍ਰਣ ਹੈ ਕਿ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਭਗਵਤੀ ਮਾਂ ਚਿੰਤਪੁਰਨੀ ਜੀ ਦਾ ਮੰਦਿਰ ਦਾ ਨਿਰਮਾਣ ਕਰਨਾ ਹੈ ਔਰ ਇਸ ਮੰਦਿਰ ਦੇ ਨਿਰਮਾਣ ਦੇ ਲਈ ਜਗ੍ਹਾ ਜਿਹੜੀ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਲੈ ਲਿੱਤੀ ਗਈ ਹੈ ਔਰ ਬੜੀ ਜਲਦੀ ਇਸ ਮੰਦਿਰ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਜਾਏਗਾ। ਇਸ ਮੰਦਿਰ ਦੇ ਵਿੱਚ ਧਰਮਸ਼ਾਲਾ ਬਣਾਈ ਜਾਏਗੀ, ਜਿੱਥੇ ਕਿ ਗਰੀਬ ਲੜਕੀਆਂ ਦੀ ਸ਼ਾਦੀ ਇਹਨਾਂ ਸੇਵਾਦਾਰਾਂ ਵੱਲੋਂ ਨਿਸ਼ੁਲਕ ਕੀਤੀ ਜਾਏਗੀ। ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਵਿੱਚ ਜੋ ਵੀ ਇੰਤਜ਼ਾਮ ਹੋਣਗੇ, ਆਪ ਸਭ ਦੇ ਸਹਿਯੋਗ ਦੇ ਨਾਲ ਨਿਸ਼ੁਲਕ ਕੀਤੇ ਜਾਣਗੇ। ਇਸੇ ਪ੍ਰਣ ਦੇ ਨਾਲ ਭਗਵਤੀ ਮਾਂ ਦਾ ਇਹ ਜਾਗਰਣ ਹੋ ਰਿਹਾ। ਭਗਵਤੀ ਮਾਂ ਦੇ ਚਰਨਾਂ 'ਚ ਇਹਨਾਂ ਸੇਵਾਦਾਰਾਂ ਵੱਲੋਂ ਅਰਦਾਸ ਕਰ ਰਹੇ ਹਾਂ ਕਿ ਮਾਂ, ਜਿਹੜੀ ਇਹਨਾਂ ਸੇਵਾਦਾਰਾਂ ਵੱਲੋਂ ਇਹ ਪ੍ਰਣ ਕੀਤਾ ਗਿਆ ਹੈ, ਜਲਦੀ ਜਲਦੀ ਆਪਣਾ ਆਸ਼ੀਰਵਾਦ ਦੇ ਔਰ ਤੇਰਾ ਇਸ ਮੰਦਿਰ ਦਾ ਨਿਰਮਾਣ ਅਸੀਂ ਪੂਰਾ ਕਰ ਸਕੀਏ। ਔਰ ਇਸ ਦੇ ਨਾਲ ਸਾਰੇ ਸਮੂਹ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਜਾਗਰਣ ਦੇ ਲਈ ਸਾਨੂੰ ਪੂਰਾ ਸਹਿਯੋਗ ਦਿੱਤਾ ਅਤੇ ਮੀਡੀਆ ਵਾਲਿਆਂ ਦਾ ਵੀ ਅਸੀਂ ਪੂਰਾ ਧੰਨਵਾਦ ਕਰਦੇ ਹਾਂ, ਜਿਹੜਾ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸੇਵਾਦਾਰਾਂ ਦਾ, ਸਾਰੇ ਮਾਂ ਦੇ ਭਗਤਾਂ ਦਾ। ਔਰ ਇਹ 14ਵਾਂ ਸਾਲਾਨਾ ਜਾਗਰਣ ਹੈ ਔਰ ਇਸ ਮੰਦਰ ਡਾਲੀਆਂ ਵਾਲੇ ਮੰਦਰ ਦੀ ਜਿਹੜੀ ਕਮੇਟੀ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇ ਰਹੇ ਨੇ।
ਜਿਹੜੀ ਸ਼ੋਭਾ ਯਾਤਰਾ ਇਹ ਕਿੱਥੋਂ ਕਿੱਥੋਂ ਹੋ ਕੇ ਆਊਗੀ ਸ਼ਹਿਰ?
ਇਹ ਮੰਦਰ ਡਾਲੀਆਣਾ ਤੋਂ ਸਾਰੇ ਸ਼ਹਿਰ ਦੇ ਵਿੱਚੋਂ ਹੁੰਦੀ ਹੋਈ ਵਾਪਿਸ ਮੰਦਰ ਡਾਲੀਆਣਾ ਵਿਖੇ ਆਏਗੀ।
ਔਰ ਜਿਹੜੀ ਮਾਤਾ ਦਾ ਜੋਤ ਲਿਆਂਦੀ ਮਾਤਾ ਜੀ ਦੀ, ਕਿੱਥੋਂ ਲਿਆਂਦੀ ਆ?
ਇਹ ਚਿੰਤਪੁਰਨੀ ਹਿਮਾਚਲ ਤੋਂ।
ਇਹ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੋਂ ਜੋਤ ਆਈ ਹੈ। ਸਾਕਸ਼ਾਤ ਭਗਵਤੀ ਮਾਂ ਵਿਰਾਜਮਾਨ ਹੋਣਗੇ ਇਸ ਜਾਗਰਣ ਦੇ ਵਿੱਚ।
ਤੇ ਇਹਦੇ ਸਾਰੇ ਸ਼ਹਿਰ ਵਾਸੀਆਂ ਨੂੰ ਦਰਸ਼ਨ ਕਰਾਏ ਜਾਣਗੇ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਦਰਸ਼ਨ ਕਰਵਾਏ ਜਾਣਗੇ।